ਇਸ ਵੇਲੇ ਆਪਾਂ ਸੁਜਾਨਪੁਰ ਦੇ ਨੈਸ਼ਨਲ ਹਾਈਵੇ ਦੇ ਉੱਪਰ ਮੌਜੂਦ ਹਾਂ, ਜਿਹੜਾ ਕਿ ਨੈਸ਼ਨਲ ਹਾਈਵੇ ਮਲਕਪੁਰ ਤੋਂ ਜੰਮੂ ਕਸ਼ਮੀਰ ਨੂੰ ਜਾਂਦਾ ਹੈ। ਸਭ ਤੋਂ ਪਹਿਲਾਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਵਾਰ ਜਦੋਂ ਬਰਸਾਤਾਂ ਸ਼ੁਰੂ ਹੁੰਦੀਆਂ ਨੇ ਤੇ ਇਸ ਰੋਡ ਦੇ ਉੱਪਰ ਜਿਹੜਾ ਹੈ ਅੰਡਰਪਾਸ ਬਣਿਆ ਹੋਇਆ, ਉਸ ਅੰਡਰਪਾਸ ਦੇ ਵਿੱਚ ਲਗਭਗ ਜਿਹੜਾ ਦੋ ਤੋਂ ਤਿੰਨ ਫੁੱਟ ਪਾਣੀ ਇਕੱਠਾ ਹੋ ਜਾਂਦਾ, ਜਿਸ ਦੇ ਕਰਕੇ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਕਈ ਗੱਡੀਆਂ ਦੇ ਜਿਹੜੇ ਆ ਉਹ ਚੈਂਬਰ ਖਰਾਬ ਹੋ ਜਾਂਦੇ ਨੇ, ਕਾਫੀ ਨੁਕਸਾਨ ਜਿਹੜਾ ਹੁੰਦਾ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਕਿਸੇ ਗੱਡੀ ਦੀ ਇੱਥੇ ਨੰਬਰ ਪਲੇਟ ਜਿਹੜੀ ਹੈ ਉਹ ਪਾਣੀ ਦੀ ਵਜ੍ਹਾ ਕਰਕੇ ਟੁੱਟ ਚੁੱਕੀ ਹੈ। ਔਰ ਜੇ ਦੱਸ ਦਈਏ ਕਿ ਇਹ ਤਸਵੀਰਾਂ ਦਿਖਾ ਰਿਹਾ ਕਿ ਇਸ ਵੇਲੇ ਜਿਹੜਾ ਰੋਡ ਇੱਥੇ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਜਿਹੜਾ ਬੰਦ ਕਰ ਦਿੱਤਾ ਗਿਆ, ਲੋਕਾਂ ਨੂੰ ਜਿਹੜਾ ਡਾਈਵਰਟ ਕਰਕੇ ਸਿੰਗਲ ਰੋਡ ਦੇ ਜਿਹੜੇ ਲੋਕ ਜਿਹੜੇ ਨੇ ਉਹ ਜੰਮੂ ਕਸ਼ਮੀਰ ਨੂੰ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਸਿੰਗਲ ਰੋਡ ਤੇ ਜਾਣਾ ਪੈ ਰਿਹਾ। ਕੋਈ ਵੱਡਾ ਹਾਦਸਾ ਵੀ ਇਸ ਰੋਡ ਦੇ ਉੱਪਰ ਹੋ ਸਕਦਾ। ਬਾਰ-ਬਾਰ ਪ੍ਰਸ਼ਾਸਨ ਨੂੰ ਕਹਿਣ ਦੇ ਬਾਵਜੂਦ ਵੀ ਇਸ ਸਮੱਸਿਆ ਦਾ ਸਮਾਧਾਨ ਨਹੀਂ ਕੀਤਾ ਜਾ ਰਿਹਾ। ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਤੇ ਇਸ ਵੇਲੇ ਜਿਹੜੀ ਪ੍ਰਸਿੱਧ ਯਾਤਰਾ ਅਮਰਨਾਥ ਯਾਤਰਾ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੈ। ਜਿਹੜੇ ਯਾਤਰੀ ਇਸੇ ਹੀ ਰੋਡ ਤੋਂ ਹੋ ਕੇ ਨਿਕਲਦੇ ਨੇ, ਪਰ ਉਹਨਾਂ ਦਾ ਸਵਾਗਤ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤੇ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਕਿੱਦਾਂ ਕੀਤਾ ਜਾ ਰਿਹਾ ਕਿ ਇੱਥੇ ਪਾਣੀ ਇਕੱਠਾ ਹੈ, ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਆਪਾਂ ਸਥਾਨਕ ਲੋਕਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕੀ ਕਹਿਣਾ ਉਹਨਾਂ ਦਾ। ਤੇ ਸਾਡੀ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਇਸ ਸਮੱਸਿਆ ਨੂੰ ਦੇਖਦੇ ਹੋਏ ਜਲਦੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਹਾਂਜੀ ਬਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਪਰਮਵੀਰ ਸਿੰਘ।
ਕਿੱਥੋਂ ਆ ਰਹੇ ਹੋ, ਕਿੱਥੇ ਜਾ ਰਹੇ ਹੋ ਭਾਜੀ?
ਆਪਾਂ ਆ ਰਹੇ ਹਾਂ ਜੀ ਪੰਜਾਬ ਤੋਂ ਸ਼੍ਰੀ ਚਮਕੌਰ ਸਾਹਿਬ ਮੋਹਾਲੀ।
ਜੀ ਸਰ।
ਔਰ ਘੁੰਮਣ ਜਾ ਰਹੇ ਹਾਂ ਅੱਗੇ ਪਹਿਲਗਾਮ।
ਕੀ ਦਿੱਕਤ ਕੀ ਆਈ ਇੱਥੇ ਆ ਕੇ?
ਦਿੱਕਤ ਭਾਜੀ ਅੱਗੇ ਪੁਲ ਬਣਿਆ ਨੀਚੇ ਹੈ ਨਾ ਸੋ ਉਹ ਕਾਫੀ ਪਾਣੀ ਦੇ ਨਾਲ ਭਰ ਚੁੱਕੇ ਆ, ਸੋ ਵਾਪਸ ਮੁੜਨਾ ਪਿਆ, ਲੰਘਣ ਦੇ ਲਈ ਦਿੱਕਤ ਆ ਰਹੀ ਹੈ ਅੱਗੇ।
ਜੀ, ਜੀ, ਜੀ,
ਹਲੇ ਤੇ ਬਾਰਿਸ਼ ਵੀ ਮੇਰੇ ਖਿਆਲ ਬੜੀ ਥੋੜ੍ਹੀ ਹੋਈ ਹੈ ਸੋ ਇਸ ਕਰਕੇ ਯੂ ਟਰਨ ਲੈਣਾ ਪੈ ਗਿਆ ਆਪਾਂ।
ਜੀ, ਤੇ ਲੱਗਦਾ ਨਹੀਂ ਕੋਈ ਹਾਦਸੇ ਵੀ ਹੋ ਸਕਦੇ, ਰੋਂਗ ਸਾਈਡ ਲੋਕ ਜਾ ਰਹੇ ਨੇ?
ਹਾਂਜੀ ਹਾਂਜੀ, ਹੋ ਹੀ ਸਕਦਾ, ਕਾਫੀ ਚੱਲ ਰਿਹਾ ਰੋਡ ਇਹ।
ਤੇ ਕੀ ਪ੍ਰਸ਼ਾਸਨ ਤੋਂ ਮੰਗ ਹੈ ਤੁਹਾਡੀ?
ਮੰਗ ਇਹੀ ਹੈ ਜੀ, ਸੁਧਾਰ ਕੀਤਾ ਜਾਵੇ ਹੈ ਨਾ, ਪਾਣੀ ਦਾ ਨਿਕਾਸ ਸਹੀ ਕੀਤਾ ਜਾਣਾ ਚਾਹੀਦਾ।
ਮੇਰਾ ਨਾਮ ਨਰਿੰਦਰ ਸ਼ਰਮਾ ਜੀ।
ਬਾਈ, ਕੀ ਕਹਿਣਾ ਚਾਹੁੰਦੇ ਹੋ, ਦਿੱਕਤਾਂ ਦਾ ਸਾਹਮਣਾ ਇੱਥੇ ਕਰਨਾ ਪੈ ਰਿਹਾ ਸਾਰਿਆਂ ਨੂੰ?
ਇੱਥੋਂ ਰੂਟੀਨ 'ਚ ਹੀ ਗੁਰਦਾਸਪੁਰ ਤੋਂ ਜਦੋਂ ਆਈਦਾ ਵਾ ਜੰਮੂ ਵਾਲੇ ਪਾਸੇ ਜਾਂ ਸੁਜਾਨਪੁਰ ਜਾਈਦਾ ਤੇ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਖਾਸ ਕਰਕੇ ਉਹਨਾਂ ਦਿਨਾਂ ਦੇ ਵਿੱਚ, ਬਰਸਾਤ ਦੇ ਦਿਨਾਂ ਦੇ ਵਿੱਚ, ਕਿਉਂਕਿ ਬਰਸਾਤ ਦੇ ਨਾਲ ਕਾਫੀ ਪਾਣੀ ਇਕੱਠਾ ਹੋ ਜਾਂਦਾ ਔਰ ਗੰਦਗੀ ਵੀ ਫੈਲਦੀ ਹੈ।
ਜੀ ਜੀ
ਔਰ ਕਈ ਵਾਰੀ ਜਿਹੜੀਆਂ ਗੱਡੀਆਂ ਨੀਵੀਆਂ ਨੇ ਉਹਨਾਂ ਦੇ ਵਿੱਚ ਅੰਦਰ ਜਿਹੜੇ ਇੰਜਨ ਜਿਹੜੇ ਆ ਉਹ ਰੂਟੀਨ ਨਾਲ ਹੀ ਖਰਾਬ ਹੁੰਦੇ ਰਹਿੰਦੇ ਨੇ।
ਜੀ
ਔਰ ਬਹੁਤ ਸਾਰੇ ਬੰਦੇ ਅੱਜ ਵੀ ਤੁਸੀਂ ਦੇਖੋ ਕਿਤੇ ਨਾ ਕਿਤੇ ਇਸ ਪ੍ਰੋਬਲਮ ਦੇ ਨਾਲ ਜੂਝ ਰਹੇ।
ਜੀ ਸਰ, ਜਿਵੇਂ ਅਮਰਨਾਥ ਯਾਤਰਾ ਚੱਲ ਰਹੀ ਹੈ, ਦੇਸ਼ ਭਰ ਤੋਂ ਸ਼ਰਧਾਲੂ ਇੱਥੋਂ ਨਿਕਲ ਕੇ ਜਾ ਰਹੇ ਨੇ, ਉਹਨਾਂ ਵਾਸਤੇ ਵੀ ਦਿੱਕਤਾਂ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ।
ਉਹਨਾਂ ਵਾਸਤੇ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਏਰੀਏ ਤੋਂ ਜਾਣੂ ਨਹੀਂ ਹੁੰਦੇ ਔਰ ਉਹਨਾਂ ਨੂੰ ਕਈ ਵਾਰੀ ਸਰਵਿਸ ਸਟੇਸ਼ਨ ਜਾਂ ਜਿਹੜਾ ਵਾ ਵੱਧ ਪੈਸੇ ਖਰਚਣੇ ਪੈਂਦੇ ਨੇ, ਉਹ ਬਜਟ ਤੋਂ ਉਹਨਾਂ ਦਾ ਅਨਈਵਨ ਹੁੰਦਾ ਵਾ।
ਜੀ ਜੀ
ਔਰ ਆਪਣਾ ਜਿਹੜਾ ਪਠਾਨਕੋਟ ਸਿਟੀ ਆ ਉਹਦੀ ਵੀ ਬਦਨਾਮੀ ਹੁੰਦੀ ਹੈ।
ਜੀ ਕੀ ਮੰਗ ਹੈ ਤੁਹਾਡੀ?
ਮੇਰੀ ਮੰਗ ਆ ਕਿ ਇਹਦੇ 'ਚ ਸੁਧਾਰ ਕਰਨਾ ਚਾਹੀਦਾ ਔਰ ਇਹਦਾ ਕੋਈ ਜਿਹੜਾ ਪ੍ਰੋਪਰ ਜਿਹੜਾ ਸੀਵਰੇਜ ਦਾ ਜਿਹੜਾ ਵਾ ਉਹਨੂੰ ਪਲਾਨ ਕਰਕੇ ਇਹਦੀ ਡਿਸਪੋਜ਼ਲ ਜਿਹੜੀ ਪ੍ਰੋਪਰ ਹੋਣੀ ਚਾਹੀਦੀ।
ਰੇਲਵੇ ਲਾਈਨ ਥੱਲੇ ਪ- ਪੰਪ ਪਾਣੀ ਭਰਿਆ ਦਾ ਹੈਗਾ ਤੇ ਰੋਂਗ ਸਾਈਡ ਦੁਨੀਆ ਜਾ ਰਹੀ ਹੈਗੀ ਹੈ। ਇੱਥੇ ਕੋਈ ਵੀ ਹਾਦਸਾ ਹੋ ਸਕਦਾ ਹੈਗਾ ਤੇ ਅਮਰਨਾਥ ਦੀ ਯਾਤਰਾ ਦੇ ਲੋਕੀ ਜਾ ਰਹੇ ਹੈਗੀ ਹੈ। ਇੱਥੇ ਕਿਸੇ ਵੀ ਟਾਈਮ ਕਿਸੇ ਦਾ ਹਾਦਸਾ ਹੋ- ਪਾਣੀ ਫੁੱਲ ਹੈ ਤੇ ਨਾ ਛੋਟੀ ਗੱਡੀ ਆ ਰਹੀ ਹੈ ਨਾ ਵੱਡੀ ਗੱਡੀ ਹੈ। ਰੋਂਗ ਸਾਈਡ ਕਿਸੇ ਦਾ ਵੀ ਹਾਦਸਾ ਹੋ ਸਕਦਾ, ਕਿਸੇ ਤਰ੍ਹਾਂ ਦਾ ਵੀ ਹਾਦਸਾ ਹੋ ਸਕਦਾ ਹੈਗਾ। ਉਧਰੋਂ ਆਉਣ ਵਾਲੀ ਗੱਡੀ, ਇਧਰੋਂ ਜਾਣ ਵਾਲੀ ਗੱਡੀ, ਕੋਈ ਪਤਾ ਨਹੀਂ ਲੱਗਦਾ ਕਿ ਕਿੱਧਰੋਂ ਜਾਣਾ, ਕਿੱਧਰੋਂ ਨਹੀਂ ਜਾਣਾ ਕੀ ਨੂੰ।
ਕੀ ਮੰਗ ਕਰਦੇ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇੱਥੋਂ ਜਿਹੜਾ ਹਾਦਸਾ ਰੋਕਿਆ ਜਾਏ, ਪਾਣੀ ਦੇ ਪਤਾ ਕਿਤੇ ਇੱਕ ਸਾਈਡ ਤੋਂ ਕਢਵਾਇਆ ਜਾਏ, ਲਾਈਨ ਜਿਹੜੀ ਹੈ ਨਾ ਪਾਣੀ ਦੀ ਲਾਈਨ ਜਿਹੜੀ ਹੈ ਨਾ ਡਿਵੈਲਪਮੈਂਟ ਕੀਤੀ ਜਾਏ, ਇਹਦਾ ਪਾਣੀ ਦਾ ਨਿਕਾਸ ਕਿੱਦਾਂ ਕੀਤਾ ਜਾਏ ਇਹਦਾ।
ਇਹ ਲੰਬੇ ਸਮੇਂ ਤੋਂ ਸਮੱਸਿਆ, ਹੁਣ ਤੱਕ ਹੱਲ ਕਿਉਂ ਨਹੀਂ ਹੋ ਪਾ ਰਹੀ?
ਇਹ ਪਤਾ ਨਹੀਂ, ਪ੍ਰਸ਼ਾਸਨ ਦੀ ਮੰਗ ਹੈ ਤੇ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਕਿ ਜਿਹੜੇ ਜਿਹਨਾਂ ਵੀ ਬਣਾਈ ਹੈ ਸੜਕ, ਉਹਦੇ ਉਹਦੇ ਵੱਲੋਂ ਕੀਤਾ ਜਾ ਰਿਹਾ ਕਿ ਇਹ ਤਾਂ ਨਜ਼ਰਅੰਦਾਜ਼ ਕੀਤਾ ਜਾ ਰਿਹਾ ਇਹਨੂੰ।
ਕੁਮਾਰ।
ਕੀ ਕਹਿਣਾ ਚਾਹੁੰਦੇ ਹੋ, ਪਾਣੀ ਇਕੱਠਾ ਹੋ ਜਾਂਦਾ ਜਦੋਂ?
ਇੱਥੇ ਬ- ਜਦੋਂ ਬਾਰਿਸ਼ ਬੁਰਿਸ਼ ਹੁੰਦੀ ਹੈ, ਬੜਾ ਪਾਣੀ ਇਕੱਠਾ ਹੋ ਜਾਂਦਾ ਇੱਥੇ। ਇੱਥੇ ਬ- ਪਾਣੀ ਪੂਣੀ ਇਕੱਠਾ ਹੋ ਜਾਂਦਾ, ਉਹ ਗੱਡੀਆਂ ਗੁੱਡੀਆਂ ਆਉਣ ਨੂੰ ਉਹ ਸਾਧਨਾ ਹੁੰਦੀ ਆ, ਉਹ ਹੁੰਦੀ ਆ। ਇੱਥੇ ਪ੍ਰਸ਼ਾਸਨ ਨੂੰ ਉਹ ਕਰਨੀ ਚਾਹੀਦੀ ਹੈ, ਠੀਕ ਹੈ, ਠੀਕ ਹੈ।
ਕੀ ਮੰਗ ਹੈ ਤੁਹਾਡੀ ਪ੍ਰਸ਼ਾਸਨ ਅੱਗੇ?
ਉਹੀ ਠੀਕ ਠੂਕ ਹੈ, ਬਸ ਇੱਥੇ ਠੀਕ ਕਰਨੀ ਚਾਹੀਦੀ ਹੈ ਪ੍ਰਸ਼ਾਸਨ ਨੂੰ।
जी भैया, क्या नाम है आपका?
सुनील कुमार।
क्या कहना चाहते हैं, पानी इकट्ठा हो जाता है यहाँ?
हाँ जी, हम यहाँ से दिल्ली से निकलते हैं, यहाँ पानी भर जाता है, इसका कोई समाधान होना चाहिए।
अब आप साइकिल से जा रहे हो तो फिर निकल निकल पाओगे इधर से?
वही तो कोशिश करते हैं निकलने की, निकल नहीं पाते।
लगता है लोगों का लोगों का नुकसान होता है यहाँ पे?
हाँ, नुकसान होता है।
क्या मांग करते हैं प्रशासन?
यही यही करते हैं कि ये जल्दी से जल्दी ठीक हो।
जैसे अमरनाथ यात्रा चल रही है, जैसे लोग जा रहे हैं श्रद्धालु, उनको भी दिक्कतें आ रही होगी?
खूब ज़्यादा दिक्कतें आती है, हर एक किसी को दिक्कत आती है यहाँ पर। पानी का तो समाधान होना चाहिए ना।